ਇੱਕ ਮਸਲਾ ਹੋਰ ਵੀ ਪੰਜਾਬ ਦੇ ਵਿੱਚ ਵਾਪਰਿਆ, ਕੋਈ ਅਸ਼ਲੀਲ ਗਾਣੇ ਟਰੈਕਟਰ 'ਤੇ ਚਲਾ ਰਿਹਾ ਸੀ, ਉਹ ਰੋਕਣ 'ਤੇ ਉਹਨੇ ਗੁੱਸੇ ਦੇ ਵਿੱਚ ਉਹ ਅੱਗੇ ਮਾਂ ਪੁੱਤ ਦੇ ਉੱਤੇ ਟਰੈਕਟਰ ਚੜ੍ਹਾਤਾ। ਇਸ ਮਸਲੇ 'ਚ ਇੱਕ ਉਹ ਮੌਤ ਵੀ ਹੋ ਗਈ ਹੈ। ਤਾਂ ਇਹ ਚੀਜ਼ ਕਿਉਂ ਨਹੀਂ ਰੁਕ ਰਹੀ ਮਿੰਟੂ ਜੀ? ਕਿਉਂ ਇਸ ਚੀਜ਼ ਦੀ ਸਮੱਸਿਆ ਆ ਰਹੀ ਹੈ ਵੀ ਲੋਕ ਉਸ ਚੀਜ਼ ਵੱਲ ਜ਼ਿਆਦਾ ਅਟਰੈਕਟ ਹੋ ਰਹੇ ਆ, ਆਕਰਸ਼ਿਤ ਹੋ ਰਹੇ ਆ ਦਿਨੋਂ ਦਿਨ, ਜਦ ਕਿ ਸਾਨੂੰ ਇਹ ਚੀਜ਼ਾਂ ਤੋਂ ਸਿੱਖਣਾ ਚਾਹੀਦਾ ਹੈ। ਜਦੋਂ ਕੋਈ ਘਟਨਾ ਇੱਦਾਂ ਦੀ ਵਾਪਰ ਜਾਂਦੀ ਹੈ ਤਾਂ ਸਾਨੂੰ ਸਿੱਖ ਕੇ ਉਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਹੈ।
ਜੀ।
ਪਰ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ ਉਲਟਾ।
ਆਰਟ ਐਂਡ ਕਰਾਫਟ ਅਧਿਆਪਕਾਂ ਦੀ ਭਰਤੀ ਪੂਰੀ ਕਰਨ ਲਈ ਸਰਕਾਰ ਨੂੰ ਕਹੋ ਜੀ। ਬਿਲਕੁਲ ਜੀ, ਅਸੀਂ ਤੁਹਾਡੀ ਆਵਾਜ਼ ਜਿਹੜੀ ਉਹ ਚੱਕ ਦਿੱਤੀ ਆ। ਗੱਲ ਇਹ ਆ ਕਿ ਦੇਖੋ, ਅਸ਼ਲੀਲ ਗੀਤ, ਮੈਂ ਤਾਂ ਅੱਗੇ ਵੀ ਸਾਰੀ ਆਡੀਅੰਸ ਚੋਂ ਬਹੁਤ ਸਾਰੇ ਲੋਕ ਜਾਣੂ ਨੇ ਇਸ ਚੀਜ਼ ਤੋਂ, ਮੈਂ ਅੱਗੇ ਵੀ ਦੱਸਿਆ ਕਿ ਸੰਸਾਰ ਦੇ ਵਿੱਚ ਹੁਣ ਤੁਸੀਂ ਉਸ ਦੌਰ 'ਚ ਜੀ ਰਹੇ ਹੋ ਜਿੱਥੇ ਤੁਹਾਡੇ ਸਾਹਮਣੇ ਕਹਿ ਲਓ ਕਿ ਬਈ ਬਰਫ਼ ਵੀ ਆ, ਲੂਣ ਵੀ ਆ, ਮਿੱਠਾ ਵੀ ਆ, ਸਭ ਕੁਝ ਆ।
ਜੀ, ਬਿਲਕੁਲ।
ਕਿਹਦੇ ਤੇ ਤੁਸੀਂ ਤੁਰਨਾ ਤੁਹਾਡੇ ਤੇ ਮੁਨਹਸਰ ਹੈ, ਤੁਹਾਡੇ ਤੇ ਨਿਰਭਰ ਆ।
ਜੀ।
ਜ਼ਹਿਰ ਖਾਣਾ ਜ਼ਹਿਰ ਖਾ ਲਓ, ਕੋਫਤੇ ਖਾਣੇ ਕੋਫਤੇ ਖਾ ਲਓ, ਰਸਗੁੱਲਾ ਖਾਣਾ ਸਾਰਾ ਕੁਝ YouTube ਤੇ ਪਿਆ। ਅਸ਼ਲੀਲ ਗੱਲ ਇਹ ਹੈ ਕਿ ਹਾਂਜੀ, ਮੈਂ ਇਹ ਗੱਲ ਕਹਿਣਾ ਹੁੰਨਾ ਕਿ ਠੀਕ ਆ, ਗੀਤਾਂ ਦਾ ਬੜਾ ਪ੍ਰਭਾਵ ਪੈਂਦਾ ਤੇ ਅਸੀਂ ਜਿਸ ਦੌਰ 'ਚ ਵੱਡੇ ਹੋਏ ਆ ਉਦੋਂ ਤੇ ਅਕਰਮ ਰਾਹੀ, ਅਤੁੱਲਾ ਖਾਨ ਹੀ ਚੱਲੀ ਜਾਂਦੇ ਸੀ, ਦਵਿੰਦਰ ਕੋਹਿਨੂਰ ਹੀ ਚੱਲੀ ਜਾਂਦੇ ਸੀ, ਤੇ ਮਤਲਬ ਕਿ ਦੁਗਾਣੇ ਵੀ ਚੱਲੀ ਜਾਂਦੇ ਸੀ।
ਪਰ ਉਹ ਚੰਗੇ ਬਾਰੇ ਦੱਸਿਆ ਘੱਟ ਜਾਂਦਾ ਤੇ ਫਿਰ ਉਹ ਮੁੜ ਕੇ ਉਹਨੂੰ ਐਕਸੈਪਟ ਘੱਟ ਕੀਤਾ ਜਾਂਦਾ। ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਫਿਰ ਅਸੀਂ ਉਹ ਵੀਡੀਓ ਵਾਲਾ ਦੌਰ ਵੀ ਵੇਖਿਆ ਜਦੋਂ ਸ਼ੁਰੂ ਹੋਇਆ।
ਹੂੰ ਹੂੰ
ਪਰ ਗੱਲ ਇਹ ਕਿ ਹੁਣ ਤੇ ਜ਼ਿਆਦਾ ਹੀ ਸੀਰੀਅਸ ਲੈਣ ਲੱਗ ਗਏ ਗਾਣਿਆਂ ਨੂੰ, ਹੱਦ ਆ। ਪਰ ਜਿਹੜਾ ਝਗੜਾ ਇਹ ਹੋਇਆ, ਚਲੋ ਕਿਸੇ ਨੇ, ਮੈਂ ਜਿਵੇਂ ਕਿਹਾ ਕਿ ਇਹਦੇ ਤੇ ਹੁਣ ਬਹੁਤ ਲੰਮੀ ਚੌੜੀ ਬਹਿਸ ਹੁੰਦੀ ਆ, ਅਖੀਰ 'ਚ ਸਿੱਟਾ ਕੁਝ ਵੀ ਨਹੀਂ ਨਿਕਲਦਾ।
ਜੀ।
ਤੇ ਮੇਰਾ ਸਿੱਟਾ ਤੇ ਇਹੋ ਆ ਕਿ ਬਈ ਅਸੀਂ ਬੱਚਿਆਂ ਨੂੰ ਦੱਸੀਏ ਕਿ ਕੀ ਚੀਜ਼ ਖਾਣੀ ਆ, ਕੀ ਛੱਡਣੀ ਆ। ਅਸੀਂ ਉਹਨਾਂ ਨੂੰ ਉਹਨਾਂ ਦੀ ਚੋਣ ਦੇ ਕਾਬਲ ਬਣਾ ਦਈਏ ਨਾ, ਕਿਉਂਕਿ ਉਹਨਾਂ ਦੇ ਮੋਬਾਈਲ 'ਚ ਸੰਨੀ ਦਿਓਲ ਵੀ ਆ, ਸੰਨੀ ਲਿਓਨ ਵੀ ਆ, ਤੇ ਉਹਨਾਂ ਦੀ ਉਸੇ ਹੀ ਮੋਬਾਈਲ ਦੇ ਵਿੱਚ ਬਈ ਬਹੁਤ ਗਿਆਨਵਰਧਕ ਲੋਕਾਂ ਦੀ ਸੂਚੀ ਵੀ ਹੋਏਗੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਉਹ ਅਸੀਂ ਉਹਨਾਂ ਨੂੰ ਚੋਣ ਕਰਨੀ ਸਿਖਾਈਏ ਤੇ ਤਦ ਆ ਨਾ।
ਇਹ ਬੜਾ ਜ਼ਰੂਰੀ ਹੈ ਵੀ ਚੋਣ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ।
ਚੋਣ ਕਿਸੇ ਵੀ ਤੁਸੀਂ ਕੋਈ ਵੀ ਕਾਮਯਾਬੀ ਹਾਸਲ ਕਰਨੀ ਆ, ਜੇ ਤੁਹਾਡੀ ਚੋਣ ਗਲਤ ਆ ਕਦੇ ਕਾਮਯਾਬ ਨਹੀਂ ਹੋ ਸਕਦੇ।
ਹੂੰ
ਕਿਉਂਕਿ ਹੁਣ ਗੱਲ ਇਹ ਆ ਕਿ ਬਈ ਦੋ ਬੱਸਾਂ ਲੱਗੀਆਂ ਨੇ, ਇੱਕ ਬੱਸ ਨੇ ਖੜ੍ਹ ਖੜ੍ਹ ਕੇ ਜਾਣਾ, ਇੱਕ ਬੱਸ ਨੇ ਸਿੱਧੀ ਜਾਣਾ। ਤੇ ਜੇ ਹੁਣ ਆਪਾਂ ਚੋਣ ਖੜ੍ਹ ਖੜ੍ਹ ਕੇ ਵਾਲੀ ਕਰ ਲਈ ਆ ਤਾਂ ਉਹ ਖੜਕ ਖੜਕ ਕੇ ਜਾਣ ਵਾਲੀ ਆ, ਖੜ੍ਹ ਖੜ੍ਹ ਕੇ ਜਾਣ ਵਾਲੀ ਆ।
ਜੀ ਜੀ। ਬਿਲਕੁਲ
ਦੂਜੀ ਜਿਹੜੀ ਆ ਨਾਨ ਸਟਾਪ ਜਾਂਦੀ ਆ, ਲਾਰੀ ਵੀ ਲਿਸ਼ਕੀ ਪੁਸ਼ਕੀ ਆ, ਚੋਣ ਹੀ ਆ ਨਾ ਸਾਡੀ। ਤੇ ਦੂਜੀ ਗੱਲ ਆ ਕਿ ਜਿਹੜੀ ਆ ਘਟਨਾ ਹੋਈ ਆ, ਇਹ ਕੱਲ੍ਹ ਵੀ ਗੱਲ ਕਰਦੇ ਪਏ ਸਾਂ ਅਸੀਂ, ਤੇ ਬਈ ਅਸਲ ਦੇ ਵਿੱਚ ਕੀ ਆ ਕਿ ਪੰਜਾਬੀਆਂ ਦੇ ਵਿੱਚ ਮੈਂ ਸਮਝਦਾ ਸਾਰੇ ਪੰਜਾਬੀ ਨਹੀਂ, ਸਾਰੇ ਕਹਿਣ ਦਾ ਮਤਲਬ ਹੁੰਦਾ ਕਿ ਤੁਸੀਂ ਮੂਰਖਤਾ ਦਾ ਹੱਦ ਬੰਨਾ ਹੀ ਜਿਹੜਾ ਟੱਪ ਚੁੱਕੇ ਹੋ।
ਬਿਲਕੁਲ ਬਿਲਕੁਲ। ਜੀ
ਸਾਰਾ ਕੋਈ ਸਮਾਜ ਖਰਾਬ ਨਹੀਂ ਹੁੰਦਾ, ਸਾਰਾ ਕੋਈ ਮਹਿਕਮਾ ਖਰਾਬ ਨਹੀਂ ਹੁੰਦਾ, ਸਾਰੀ ਕੋਈ ਕੌਮ ਕਸੂਰਵਾਰ ਨਹੀਂ ਹੁੰਦੀ, ਖਰਾਬ ਨਹੀਂ ਹੁੰਦੀ।
ਬਿਲਕੁਲ
ਇਸੇ ਤਰ੍ਹਾਂ ਹੀ ਚੱਲਦਾ ਕੰਮ। ਇਹ ਜਿਹੜੀ ਘਟਨਾ ਹੋਈ ਆ ਗੁਰਦਾਸਪੁਰ ਦੇ ਸ਼ਾਇਦ ਕੋਟਲੀ ਸੂਰਤ ਮੱਲੀ, ਰਹੀਮਾਬਾਦ ਕੋਈ ਪਿੰਡ ਆ, ਉੱਥੋਂ ਅੱਜ ਇਹ ਖਬਰਾਂ ਲੱਗੀਆਂ ਨੇ ਕਿ ਕੋਈ ਭਰਤੀ ਪਾਈ ਜਾਂਦਾ ਸੀ, ਨਵੀਂ ਕੋਠੀ ਪਾਉਂਦੇ ਸਨ ਤੇ ਦੂਜੇ ਘਰ ਵਾਲਿਆਂ ਨੇ ਕਿਤੇ ਕਿਹਾ ਕਿ ਭਾਈ ਉੱਚੀ ਆਵਾਜ਼ ਦੇ ਵਿੱਚ ਜਿਹੜੇ ਗੀਤ ਵੱਜਦੇ ਸੀ, ਇਹ ਤੇ ਕਥਿਤ ਤੌਰ ਤੇ ਕਹਿ ਰਹੇ ਕਿ ਅਸ਼ਲੀਲ ਆ, ਚਲੋ ਜੋ ਵੀ ਚੱਲਦਾ ਹੋਏਗਾ।
ਜੀ, ਜੀ,
ਅੱਜ ਕੱਲ੍ਹ ਅਸ਼ਲੀਲ ਦੀ ਵੀ ਪਰਿਭਾਸ਼ਾ ਤੈਅ ਕਰਨੀ ਬਹੁਤ ਔਖੀ ਹੋਈ ਪਈ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਤੁਸੀਂ ਇੱਕ ਦਾ ਨਾਂ ਲਓਗੇ, ਦੂਜਾ ਕਹਿੰਦਾ ਉੱਥੇ ਜਿਹੜੇ 60 70ਵੇਂ ਚ ਗਾਉਂਦੇ ਪਏ ਸੀ ਉਹ ਵੀ ਤੇ ਚਰੀਆਂ 'ਚ ਵੜੇ ਫਿਰਦੇ ਹੁੰਦੇ ਸੀਗੇ, ਉਹ ਕੀ ਕਰੀਏ ਹੁਣ, ਮਜਬੂਰ ਆ।
ਹਾਂ ਜੀ ਜੀ,
ਤਾਂ ਖੈਰ ਗੱਲ ਇਹ ਆ ਕਿ ਉਹਨਾਂ ਨੇ ਕਿਤੇ ਕਿਹਾ ਤੇ ਉਸ ਤੋਂ ਬਾਅਦ ਇਹਨਾਂ ਦਾ ਹੋਇਆ ਲੜਾਈ ਝਗੜਾ, ਉਹਨਾਂ ਨੇ ਗੁੱਸੇ ਦੇ ਵਿੱਚ ਟਰੈਕਟਰ ਹੀ ਚਾੜਤਾ।
ਹੂੰ
ਉਹ ਜਿਹੜਾ ਮੁੰਡਾ ਸੀਗਾ ਮਾਈ ਦਾ, ਉਹ ਤੇ ਕਹਿੰਦਾ ਵੀ ਮੈਂ ਤਾਂ ਮਾਰ ਗਿਆ ਛਾਲ ਨੀਵੀਂ ਥਾਂ ਤੇ, ਤੇ ਜਿਹੜਾ ਟਰੈਕਟਰ ਸੀ ਉਹ ਮਾਈ ਤੇ ਚੜ੍ਹ ਗਿਆ। ਜਦੋਂ ਚੜ੍ਹ ਗਿਆ ਉਹਨੂੰ ਹਸਪਤਾਲ ਲਿਜਾਣਾ ਹੀ ਪੈਣਾ ਸੀਗਾ, ਰਾਹ ਦੇ ਵਿੱਚ ਉਹ ਦਮ ਤੋੜ ਗਈ ਆ। ਤੇ ਹੁਣ ਤੁਸੀਂ ਵੇਖੋ ਕਿ ਉਹ ਕੋਠੀ ਜਿਹੜੀ ਛੱਤ ਦੇ ਪਏ ਸੀ ਉਹ ਉੱਥੇ ਹੀ ਰਹਿ ਗਈ, ਤੇ ਜੇਲ੍ਹ ਵਾਲੀ ਕੋਠੀ ਜਿਹੜੀ ਆ, ਕੋਠੜੀ ਕਹਿ ਲਓ, ਉਹ ਤਿਆਰ ਹੋ ਗਈ ਆ।
ਜੀ ਜੀ,
ਉਹ ਲੈਂਟਰ ਭਲਾ ਪਿਆ ਕਿ ਨਹੀਂ ਪਿਆ, ਉੱਥੇ ਐਨ ਤਿਆਰ ਹੈ ਸਭ ਕੁਝ। ਤਾਂ ਜਾਓ ਜਾ ਕੇ ਨਜ਼ਾਰੇ ਲਓ। ਕੀ ਗਾਣਿਆਂ ਨੇ ਦੇਤਾ ਤੁਹਾਨੂੰ? ਜੇ ਕਿਸੇ ਨੇ, ਚਲੋ ਪਹਿਲੀ ਗੱਲ ਤੇ ਇਹ ਹੈ ਕਿ ਰਾਤ ਨੂੰ ਭਰਤੀ ਪਾ ਰਹੇ ਹੋ ਤੁਸੀਂ, ਰਾਤ ਨੂੰ ਕਿਵੇਂ ਗਾਣੇ ਵਜਾ ਰਹੇ ਹੋ ਪਤਾ ਨਹੀਂ। ਬਾਕੀ ਕਿਉਂਕਿ ਪਿੰਡਾਂ 'ਚ ਕਹਾਣੀਆਂ ਨਾ ਕਈ ਵਾਰ ਜੋ ਆਪਾਂ ਨੂੰ ਦੂਰ ਤੋਂ ਸੁਣਾਈ ਦਿੰਦੀਆਂ, ਉਹਦੇ ਵਿੱਚ ਕਈ ਵਾਰ 19-21 ਦਾ ਉੱਥੇ ਫਰਕ ਵੀ ਹੁੰਦਾ ਹੈ ਅਸਲੀਅਤ ਦੇ ਵਿੱਚ।
ਹੂੰ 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 ਜੀ
ਪਰ ਮੈਂ ਇਹ ਮੰਨਦਾ ਕਿ ਜੇ ਕਿਸੇ ਨੇ ਮੂਰਖਤਾ ਕੀਤੀ ਹੈ ਕਿ 10 ਵਜੇ ਉੱਚੀ ਆਵਾਜ਼ 'ਚ ਡੈਕ ਲਾਈ ਫਿਰਦਾ, ਤੇ ਬਈ ਕਮਾਲ ਹੀ ਹੈ ਫਿਰ, ਤੇ ਕਮਾਲ ਹੀ ਹੈ।
ਜੀ,
ਤੇ ਦੂਜੀ ਗੱਲ ਇਹ ਆ, ਜੇ ਕਿਸੇ ਨੇ ਤੁਹਾਨੂੰ ਰੋਕਤਾ, ਸਾਨੂੰ ਇੱਕ ਸਬਕ ਦਿੱਤਾ ਜਾਂਦਾ ਕਿ ਪਿੰਡ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ।
ਬਿਲਕੁਲ।
ਤੇ ਅਸੀਂ ਕੱਲ੍ਹ ਵੀ ਗੱਲ ਕਰਦੇ ਸਾਂ ਕਿ ਅੱਗੇ ਲੋਕ ਹੁੰਦੇ ਸੀ ਟਰੈਕਟਰ, ਜਦੋਂ ਉਹਨਾਂ ਨੇ ਨਰਮੇ ਨੁਰਮੇ ਸੀਲਣੇ, ਆਪਣੇ ਇਲਾਕੇ 'ਚ ਨਰਮਾ ਬਹੁਤ ਆਉਂਦਾ ਸੀ, ਤੇ ਉਦੋਂ ਉਹਨਾਂ ਨੇ ਮਿੰਨੀ ਮਿੰਨੀ ਆਵਾਜ਼ 'ਚ ਉਹ ਡੈਕ ਛੱਡ ਲੈਣੇ, ਉਦੋਂ ਡੈਕ ਬੋਲਦੇ ਸੀਗੇ, ਹੁਣ ਤੇ ਪਤਾ ਨਹੀਂ ਕੀ ਕਹਿੰਦੇ ਨੇ।
ਸੱਭਿਅਤਾ ਸਾਡੀ ਇਹ ਕਹਿੰਦੀ ਹੈ ਜੀ, ਜੀ
ਤੇ ਉਹ ਡੈਕ ਜੇ ਹੁੰਦੇ ਸੀ ਰੀਲਾਂ ਵਾਲੇ, ਉਹ ਮੇਜਰ ਰਾਜਸਥਾਨੀ ਲਾ ਲਿਆ ਕਿਸੇ ਨੇ, ਲਾਹ ਵੀਰਾ ਲਾ ਲਿਆ ਕਿਸੇ ਨੇ, ਦੀਦਾਰ ਲਾ ਲਿਆ ਕਿਸੇ ਨੇ, ਚਮਕੀਲਾ ਲਾ ਲਿਆ। ਉਹ ਮਤਲਬ ਕਿ ਹੌਲੀ ਹੌਲੀ ਟਰੈਕਟਰ ਚੱਲੀ ਜਾਂਦਾ, ਨਰਮਾ ਸੀਲਣਾ ਲੰਮਾ ਕੰਮ ਆ।
ਜੀ।
ਤੇ ਜਦੋਂ ਸ਼ਾਮ ਨੂੰ ਆਉਣਾ, ਉਹ ਜੇ ਆਵਾਜ਼ ਉੱਚੀ ਵੀ ਆ ਨੀਵੀਂ ਵੀ ਆ, ਨਾਲ ਬਿਲਕੁਲ ਬੰਦ ਕਰ ਲੈਣੀ ਆ ਪਿੰਡ ਦੇ ਆ ਕੇ ਕੋਲ। ਤੇ ਇੱਥੇ ਹੁਣ ਉਹ ਮਤਲਬ ਕਿ ਜਿੱਡਾ ਡੀਜ਼ਲ ਵਾਲਾ ਡਰਮ ਹੁੰਦਾ ਘਰੇ, ਐਡਾ ਤੇ ਸਪੀਕਰ ਰੱਖੀ ਬੈਠੇ ਨੇ ਉਹ ਮਗਰਾੜਾਂ ਦੇ ਵਿੱਚ।
ਜੀ,
ਕੀ ਕਰੀਏ ਉਹ? ਮੈਂ ਤੇ ਹਾਂਜੀ ਮੇਰੇ ਪਿੰਡ ਆਪਦੇ ਹੈਗੇ ਨੇ ਮੁੰਡੇ, ਮੈਂ ਕਿਸੇ ਨੂੰ ਕੀ ਕਵਾਂ, ਉਹ ਇਦਾਂ ਲੱਗਦਾ ਕਿ ਜਿੱਦਾਂ।
ਤਰੱਕੀ ਸਾਰੇ ਪਾਸੇ ਹੋ ਰਹੀ ਹੈ ਬਿਲਕੁਲ। ਮਿੰਟੂ ਜੀ, ਤੁਹਾਡੀ ਗੱਲ ਦੇ ਵਿਚਕਾਰ ਗੱਲ ਹੈ, ਇੱਕ ਵਾਰ-ਵਾਰ ਸਵਾਲ ਪੁੱਛ ਰਹੇ ਨੇ ਆਪਣੇ ਦਰਸ਼ਕ ਮਾਨ ਸਾਹਿਬ ਬਾਰੇ।
ਹਾਂਜੀ
ਕਿੱਥੇ ਚਲੇ ਗਏ ਨੇ? ਤੁਸੀਂ ਵੈਸੇ ਕਹਿ ਚੁੱਕੇ ਹੋ ਉਹ ਠੀਕ ਠਾਕ ਨੇ, ਬਿਲਕੁਲ ਤੰਦਰੁਸਤ ਨੇ।
ਨਹੀਂ, ਮੈਂ ਕਹਿ ਦਿੱਤਾ ਜੀ, ਠੀਕ ਠਾਕ ਨੇ ਜੀ, ਕੋਈ ਕਿਤੇ ਨਹੀਂ ਜਾਂਦਾ ਹੁੰਦਾ।
ਤੇ
ਸਾਡੀ ਇਹ ਜਿਹੜੀ ਇਹ ਆਪਦੀ ਨਿਊਜ਼ ਇੰਡਸਟਰੀ ਦੀ ਦੁਨੀਆ, ਇਹਦੇ ਵਿੱਚ ਬਈ ਹਰੇਕ ਬੰਦੇ ਨੂੰ ਅਧਿਕਾਰ ਹੁੰਦਾ, ਕਿਤੇ ਵੀ ਕੋਈ ਜਾ ਸਕਦਾ, ਪਰ ਸਾਡੀ ਕੋਈ ਮਤਲਬ ਕਿ ਐਸੀ ਕੋਈ ਗੱਲ ਨਹੀਂ ਹੈਗੀ। ਉਹ ਸਭ ਠੀਕ ਠਾਕ ਨੇ, ਸਿਹਤਯਾਬ ਨੇ, ਤਾਂ ਉਹਨਾਂ ਨੇ ਆਪਣਾ ਰਸਤਾ ਜਿਹੜਾ ਉਹ ਅਗਾਂਹ ਦੇਖਣਾ।
ਜੀ
ਫਿਲਹਾਲ ਉਹਨਾਂ ਦੇ ਰੁਝੇਵੇਂ ਆ, ਉਹ ਆਪਦਾ ਰੁਝੇਵਿਆਂ ਦੇ ਤਹਿਤ ਵੱਖ ਨੇ ਜੀ ਇਸ ਟਾਈਮ।
ਕੁਲਦੀਪ ਸਿੰਘ ਗਰੇਵਾਲ ਜੀ ਨੇ
ਕਿਉਂਕਿ ਐਵੇਂ ਗੱਲ ਘੁਮਾ ਘਮੂ ਕੇ ਕਰਨ ਦਾ ਮੈਨੂੰ ਉਹ ਨਹੀਂ ਵੱਲ ਆਉਂਦਾ ਬਈ ਉਹਨਾਂ ਦਾ ਆਪਣਾ ਜੀਵਨ ਹੈ, ਉਹਨਾਂ ਦਾ ਆਪਣਾ ਕੈਰੀਅਰ ਹੈ, ਜਿੱਥੇ ਉਹਨਾਂ ਨੂੰ ਅੱਛਾ ਲੱਗਿਆ ਜਾ ਰਹੇ ਨੇ।
ਜੀ ਜੀ ਜੀ
ਸੋ ਸਾਡਾ ਕੋਈ ਮਤਭੇਦ ਨਹੀਂ ਹੁੰਦਾ, ਸਾਡਾ ਇਹੀ ਹੈ ਭਾਈਚਾਰਾ, ਇਹੀ ਚੱਲਦਾ ਕਿ ਭਾਈ ਕੋਈ ਆ ਗਿਆ, ਕੋਈ ਚਲਾ ਗਿਆ। ਸੋ ਤੁਸੀਂ ਕੱਲ੍ਹ ਨੂੰ ਫੇਰ ਵੇਟ ਕਰੋ, ਕੱਲ੍ਹ ਨੂੰ ਫੇਰ ਇਹ ਸਵਾਲ ਕਰੋ, ਅਸੀਂ ਵਾਰ-ਵਾਰ ਜਵਾਬ ਨਹੀਂ ਦੇਣਾ, ਸਿੱਧਾ ਸਾਫ਼ ਹੈ।
ਜੀ ਬਿਲਕੁਲ। ਹਰ ਮਨੁੱਖ ਚੰਗੇ ਮੌਕਿਆਂ ਦੀ ਤਲਾਸ਼ ਦੇ ਵਿੱਚ ਹੁੰਦਾ, ਜਦੋਂ ਕਿਤੇ ਵੀ ਆਪਾਂ ਨੂੰ ਚੰਗਾ ਮੌਕਾ ਮਿਲਦਾ ਉਹ ਸਾਰੇ ਕਰਦੇ ਨੇ, ਅੱਗੇ ਜਾਂਦੇ ਨੇ।
ਬਿਲਕੁਲ, ਜਿੱਥੇ ਮਰਜ਼ੀ ਜਾਓ। ਹਾਂਜੀ ਹਾਂਜੀ,
ਕੁਲਦੀਪ ਸਿੰਘ ਗਰੇਵਾਲ ਜੀ ਨੇ ਇੱਕ ਬੜਾ ਸੋਹਣਾ ਸ਼ੇਅਰ ਲਿਖ ਕੇ ਆਪਾਂ ਨੂੰ ਭੇਜਿਆ, या तो दीवाना हंसे या जिसे तू तौफीक दे, वरना इस दुनिया में आकर मुस्कुराता है कौन।
ਕੀ ਬਾਤ ਹੈ।
ਹੋਰ ਵੀ ਬੜੇ ਸੋਹਣੇ ਕਮੈਂਟ ਦੋਸਤਾਂ ਨੇ ਕੀਤੇ ਹੈ। ਆਪਣੇ ਕਿਰਦਾਰ ਤੇ ਪਰਦਾ ਪਾ ਕੇ ਹਰ ਸ਼ਖਸ ਕਹਿ ਰਿਹਾ ਜ਼ਮਾਨਾ ਠੀਕ ਨਹੀਂ। ਬਿਲਕੁਲ ਰਲੀਆਂ ਮਿਲੀਆਂ ਚੀਜ਼ਾਂ ਹੁੰਦੀਆਂ ਨੇ।
ਇਹ ਕਿਰਦਾਰ, ਚਲੋ ਕਿਰਦਾਰ ਤੇ ਠੀਕ ਆ ਕਿ ਕਿਰਦਾਰ ਦੇ ਅੰਦਰ ਬਥੇਰਾ ਕੁਛ ਹੁੰਦਾ ਹੈ।
ਜੀ
ਜਿਹੜੇ ਉੱਚੇ ਸੁੱਚੇ ਕਿਰਦਾਰ ਹੁੰਦੇ ਆ, 100 ਚੋਂ ਕੋਈ ਲਾ ਲਓ 1-2% ਹੋਣਗੇ।
ਜੀ ਜੀ ਬਿਲਕੁਲ
ਪਰ ਕਿਰਦਾਰ ਤੋਂ ਇਲਾਵਾ ਇੱਕ ਚੀਜ਼ ਹੁੰਦੀ ਹੈ ਤੁਹਾਡਾ ਵਿਵਹਾਰ, ਉਹ ਤੇ ਸਿੱਖ ਲਓ ਯਾਰ।
ਬਿਲਕੁਲ।
ਕਿਰਦਾਰ, ਚਲੋ ਕਿਰਦਾਰ ਆਪੇ ਬਣ ਜਾਏਗਾ ਜਦੋਂ ਜੀਵਨ ਸਮਾਜ ਦੇ ਵਿੱਚ ਤੁਸੀਂ ਵਿਵਹਾਰ ਕਿੱਦਾਂ ਦਾ ਕਰਨਾ ਹੈ, ਤੁਹਾਡਾ ਵਿਵਹਾਰ ਕਿੱਦਾਂ ਦਾ ਹੈ।
ਵਿਵਹਾਰ ਚੰਗਾ ਹੋਊਗਾ, ਬਿਲਕੁਲ। ਕੁਛ ਤਾਂ ਚੀਜ਼ਾਂ ਮੁੱਢਲੀਆਂ ਹੁੰਦੀਆਂ ਨੇ, ਚਲੋ ਕਿਰਦਾਰ ਬਾਅਦ ਦੀ ਗੱਲ ਹੈ ਨਾ।
ਤੋ ਮਤਲਬ ਕਿ ਅਸੀਂ ਗੱਲਾਂ ਵੱਡੀਆਂ, ਇਹ ਇੰਨੇ ਵੱਡੇ ਫਿਲਾਸਫੀਕਲ, ਮੈਨੂੰ ਨਹੀਂ ਲੱਗਦਾ ਕਿ ਡੂੰਘਾਈ 'ਚ ਜਾਣ ਦੀ ਲੋੜ ਹੈ ਜੇ ਅਸੀਂ ਆਪਣੇ ਆਪ ਨੂੰ ਸਮਝਣਾ।
ਜੀ
ਅਸੀਂ ਅੱਜ ਵੀ ਮਤਲਬ ਕਿ ਸਾਡੇ ਤਾਂ ਇੱਥੇ ਪਿੰਡ 'ਚ ਰਿਵਾਜ ਵੈਸੇ ਹੀ ਆ, ਤੁਸੀਂ ਸੱਚ ਅਸੀਂ ਘਰਾਂ 'ਚ ਸਿੱਧੇ ਚਲੇ ਜਾਂਦੇ ਹਾਂ, ਪਰ ਕਿਸੇ ਦੇ ਘਰ ਦੇ ਅੱਗੇ ਨਹੀਂ ਖਲੋਂਦੇ।
ਜੀ ਬਿਲਕੁਲ ਬਿਲਕੁਲ।
ਛੋਟੇ ਹੁੰਦੇ ਸਿਖਾਇਆ ਗਿਆ ਸੀਗਾ ਕਿ ਕਿਸੇ ਦੇ ਘਰ ਅੱਗੇ ਨਹੀਂ ਖਲੋਣਾ, ਕਿਸੇ ਦੇ ਘਰ ਦੇ ਵਿੱਚ ਜੇ ਜਾਣਾ ਹੈ ਤਾਂ ਪਹਿਲਾਂ ਬੂਹੇ ਤੋਂ ਆਵਾਜ਼ ਮਾਰਨੀ ਆ, ਬੂਹੇ ਤੋਂ ਆਵਾਜ਼ ਮਾਰਨੀ ਆ।
ਆਵਾਜ਼ ਮਾਰ ਕੇ, ਬਿਲਕੁਲ ਬਿਲਕੁਲ, ਆਵਾਜ਼ ਮਾਰ ਕੇ ਜਾਓ, ਬਿਲਕੁਲ।
ਜੇ ਕੋਈ ਡੰਡੀ, ਉਦੋਂ ਡੰਡੀਆਂ ਹੁੰਦੀਆਂ ਸਨ, ਡੰਡੀਏ ਤੋਂ ਕੋਈ ਕੁੜੀ ਆ ਰਹੀ ਆ, ਕਿਉਂਕਿ ਉਦੋਂ ਜੰਗਲ ਪਾਣੀ ਵੀ ਲੋਕ ਬਾਹਰ ਜਾਂਦੇ ਸਨ, ਠੀਕ ਹੈ ਨਾ ਜੀ।
ਜੀ ਜੀ।
ਜੇ ਕੋਈ ਡੰਡੀ ਤੇ ਕੁੜੀ ਆਉਂਦੀ ਹੈ ਤਾਂ ਪਾਸੇ ਲੈ ਜਾਓ, ਥੱਲੇ ਲੈ ਜਾਓ। ਠੀਕ, ਇਹ ਕਿਰਦਾਰ ਹੋਰ ਚੀਜ਼, ਜੇ ਵਿਹਾਰ ਤੁਹਾਡਾ ਇਸ ਤਰ੍ਹਾਂ ਦਾ ਸਮਾਜਿਕ ਤੌਰ ਤੇ ਠੀਕ ਹੈ ਤੇ ਕਿਰਦਾਰ ਵੀ ਬਣ ਗਿਆ, ਕਿਰਦਾਰ ਵੀ ਬਣ ਗਿਆ।
ਵਿਹਾਰ ਇੱਥੋਂ, ਇਸ ਵਿਹਾਰ ਤੋਂ ਹੀ ਕਿਰਦਾਰ ਬਣਦਾ। ਜੀ ਜੀ। ਅਨਮੋਲ ਸਿੱਧੂ ਜੀ ਨੇ ਮੈਸੇਜ ਕੀਤਾ, ਲਵ ਫਰੋਮ ਆਸਟ੍ਰੇਲੀਆ ਬ੍ਰਿਸਬੇਨ। ਧੰਨਵਾਦ ਜੀ ਅਨਮੋਲ ਜੀ ਬਹੁਤ ਬਹੁਤ ਤੁਹਾਡਾ। ਹੋਰ ਬਹੁਤ ਸਾਰੇ ਕਮੈਂਟ ਆ ਰਹੇ ਨੇ, ਹੌਲੀ ਹੌਲੀ ਪੜਾਂਗੇ ਸਾਰਿਆਂ ਦੇ।
ਨਹੀਂ ਨਹੀਂ, ਲਓ ਲਓ, ਕਰੋ, ਪ੍ਰੈਕਟਿਸ ਕਰੋ ਹਜ਼ੂਰ, ਪ੍ਰੈਕਟਿਸ ਕਰੋ।
ਜੀ
ਪ੍ਰੈਕਟਿਸ ਹੀ ਬੰਦੇ ਨੂੰ ਪਰਫੈਕਟ ਬਣਾ ਦਿੰਦੀ ਹੈ।
ਬਿਲਕੁਲ, ਵਿਹਾਰ ਜਦ ਵਧੀਆ ਹੋਵੇ ਤਾਂ ਕਿਰਦਾਰ ਆਪੇ ਝਲਕਾਰਾ ਮਾਰੇਗਾ। ਅਸੀਂ ਵੀ ਉਹੀ ਗੱਲ ਕਰ ਰਹੇ ਹਾਂ ਵੀ ਜਦੋਂ ਤੁਹਾਡਾ ਵਿਹਾਰ ਵਧੀਆ ਹੋਣ ਲੱਗ ਜਾਂਦਾ ਤੇ ਕਿਰਦਾਰ ਆਟੋਮੈਟਿਕਲੀ ਬਣਨਾ ਸ਼ੁਰੂ ਹੋ ਜਾਂਦਾ ਹੈ।
ਉਹ ਕਿਸੇ ਨੇ ਨਾ ਬੜੀ ਖੂਬਸੂਰਤ ਗੱਲ ਕਹੀ ਹੈ, ਮੈਂ ਸੁਣ ਰਿਹਾ ਸੀਗਾ ਇੱਕ ਦਿਨ ਵੀਡੀਓ ਕਲਿੱਪ 'ਚ, ਉਹ ਕਹਿੰਦਾ ਕਿ
ਜੀ
ये डिग्रियां तालीम के खर्च की रसीदें हैं।
रसीदें हैं, ਬਿਲਕੁਲ।
इल्म वो है जो किरदार में झलकता है।
ਯਾਰ ਸੇ ਬਿਲਕੁਲ।
ਸੋ ਗੱਲ ਤੇ ਇਹੀ ਹੈ ਕਿ ਇਲਮ ਤੇ ਉਹੀ ਹੈ ਜੋ ਤੁਹਾਡੇ ਕਿਰਦਾਰ ਚੋਂ ਝਲਕੇ।
ਜੀ ਜੀ ਜੀ।
ਤਾਂ ਕਿਰਦਾਰ, ਮੈਂ ਉਹੀ ਕਹਿੰਦਾ ਕਿ ਵਿਹਾਰ ਠੀਕ ਕਰ ਲਓ, ਕਿਰਦਾਰ ਆਪਣੇ ਵਧੀਆ ਆਪ ਹੀ ਵਧੀਆ ਬਣ ਜਾਣਾ। ਜਦੋਂ ਕਿਸੇ ਨਾਲ ਮਾੜਾ ਨਾ ਬੋਲੋਗੇ, ਮਾੜਾ ਨਾ ਕਰੋਗੇ, ਮਾੜਾ ਨਾ ਸੋਚੋਗੇ ਕਿਸੇ ਦਾ, ਤੇ ਉਹ ਕਿਰਦਾਰ ਵੀ ਤਾਂ ਇੱਕ ਨਾ ਇੱਕ ਦਿਨ ਲੋਕ ਕਹਿਣਗੇ, ਯਾਰ ਬੰਦਾ ਚੰਗਾ ਯਾਰ, ਆਪਦਾ ਮਸਤ ਰਹਿੰਦਾ।
ਬਿਲਕੁਲ।
ਤੇ ਜਦੋਂ ਇਹਦੇ ਉੱਥੇ ਜਾ ਕੇ ਕਰਤੀ ਉਹਦੀ, ਉੱਥੇ ਜਾ ਕਰਤੀ ਉਹਦੀ ਲੜਾਈ, ਤੇ ਕਿਰਦਾਰ ਨੂੰ ਜੋ ਮਰਜ਼ੀ ਮੁੱਛਾਂ ਨੂੰ ਵੱਟ ਦੇਈ ਚੱਲੋ ਬਾਈ।
ਜੀ, ਇਹ ਤਾਂ ਹੈ ਹੀ ਬਿਲਕੁਲ। ਜਦੋਂ ਅਸੀਂ ਆਪਣੇ ਵਿਸ਼ੇ ਤੋਂ, ਆਪਣੇ ਉਦੇਸ਼ ਤੋਂ ਹਟ ਕੇ ਦੂਜਿਆਂ ਦੇ ਕੰਮ ਦੇ ਵਿੱਚ ਟੰਗ ਅੜਾਉਣੀ ਸ਼ੁਰੂ ਕਰ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੇ ਨਤੀਜੇ ਵੀ ਪ੍ਰਭਾਵਿਤ ਹੁੰਦੇ ਆ। ਤੇ ਦੂਸਰਾ ਤਾਂ ਖੈਰ ਜਿਹੜਾ ਹਾਥੀ ਦੀ ਚਾਲ ਚੱਲ ਰਿਹਾ, ਉਹ ਚੱਲ ਹੀ ਜਾਂਦਾ, ਉਹਨੇ ਤੁਰੇ ਜਾਣਾ ਹੁੰਦਾ, ਉਹਨੂੰ ਇਹ ਚੀਜ਼ਾਂ ਬਹੁਤਾ ਪ੍ਰਭਾਵਿਤ ਨਹੀਂ ਕਰਦੀਆਂ।
ਜੀ ਜੀ।